ਮੋਟਰਸਾਈਕਲ ਆ ਸੀਗਾ, ਪਿੰਡ ਨਿਵਾਸੀ ਸਾਰੇ ਸਾਡੇ ਖੜੇ ਹੋਏ ਆ ਤੇ ਆਹ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ, ਆਹ ਕਾਬੂ ਕੀਤਾ ਗਿਆ ਵਾ ਤੇ ਇਹਦੀ ਚਾਬੀ ਚੁਬੀ, ਚਾਬੀ ਜੀ ਚਾਬੀ ਉਹਨਾਂ ਕੋਲ। ਓਕੇ ਜੀ, ਚਲੋ ਜੀ, ਠੀਕ ਹੈ ਜੀ। ਲਓ ਜੀ, ਪਿੰਡ ਦਾਤੇ ਵਿੱਚ ਇੱਕ ਚੋਰੀ ਹੋਈ ਸੀਗੀ ਤੇ ਹੁਣ ਅਸੀਂ ਪਹੁੰਚ ਗਏ ਰੌਲੀ। ਰੌਲੀ ਚੋਂ ਬੰਦੇ ਕੋਹ ਫੜੇ ਗਏ।
ਮੋਟਰਸਾਈਕਲ ਉੱਥੇ ਛੱਡਿਆ, ਇੱਕ ਰੌਲੀ ਠੇਕੇ ਕੋਲੇ, ਇੱਥੇ ਫੜੇ ਗਏ, ਫੜੇ ਗਏ।
ਕਿੱਥੇ ਆ?
ਇਹ ਬਾਈ ਤੀਜਾ ਚਾਂਸ ਹੋਇਆ ਸਾਡੇ ਪਿੰਡ, ਹੋਰ ਇਹਨਾਂ ਨੇ ਕੀਤਾ।
ਦੱਸ ਦਿਓ ਕਿਸੇ ਮੁੰਡੇ ਦੇ ਸੱਟ ਮਾਰੀ, ਉਹਦਾ ਨਵਾਂ ਨਵਾਂ ਕੰਮ ਸੀ। ਨਹੀਂ ਦੱਸ ਦਿਓ ਕਿਸੇ ਨੇ ਮੋਟਰਸਾਈਕਲ ਵੀ ਦਾਤੇ ਖੜਾ। ਹਾਂਜੀ, ਕੀ ਹੋਇਆ ਜੀ ਅੱਜ ਪਿੰਡ ਦਾਤੇ 'ਚ?
ਉਹ ਬੇਟੇ ਪਿੰਡਰਾਂ ਤੋਂ ਮੁੰਡਾ ਸਾਡੇ ਪਿੰਡ ਬਿਜਲੀ ਦਾ ਕੰਮ ਕਰਦਾ।
ਹਾਂਜੀ।
ਉਹਨਾਂ ਦੇ ਪਰਿਵਾਰ ਚੋਂ ਮੋਟਰਸਾਈਕਲ ਚੋਰੀ ਕਰ ਲਏ। ਉਹਨਾਂ ਨੇ ਆਪਣੇ ਬੇਟੇ ਨੂੰ ਫੋਨ ਲਾਤਾ ਕਿ ਆਪਣੇ ਘਰੋਂ ਮੋਟਰਸਾਈਕਲ ਚੱਕ ਲਿਆ ਤੇ ਦਾਤੇ ਵੱਲ ਨੂੰ ਭੱਜਿਆ ਆ।
ਠੀਕ ਹੈ ਜੀ, ਕਿੰਨੇ ਕਾਬੂ ਹੋਏ ਜੀ?
ਉਹ ਮੁੰਡੇ ਇੱਥੇ ਮੁੰਡਾ ਇੱਕ ਕਾਬੂ ਹੋਇਆ, ਬਾਕੀ ਉਹ ਭਿੰਡਰੀ ਉਹਨਾਂ ਨੇ ਗੱਡੀ ਲਾ ਕੇ ਪਿੱਛੇ ਆਪਣਾ ਰੌਲੀ ਫੜਦੇ ਆ ਤੇ ਬਾਕੀ ਉਹਨਾਂ ਦੇ ਨਾਲ ਦੇ ਕੁਝ ਫਰਾਰ ਹੋ ਗਏ ਆ।
ਠੀਕ ਹੈ ਜੀ।
ਇਹ ਤਾਂ ਹੁਣ ਮੌਕੇ ਮੁਤਾਬਕ ਪਤਾ ਲੱਗੂ ਵੀ ਉਹ ਕਿੰਨੇ ਬੰਦੇ ਸੀ, ਕੀ ਸੀ।